ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਆਪਾਂ, ਹੁਣ ਕੰਮ ਕਾਰ ਬਸ ਥੋੜ੍ਹਾ ਹੀ ਰਹਿ ਗਿਆ। ਅੱਜ ਤਕਰੀਬਨ ਤਰੀਕ ਹੋ ਗਈ ਸੱਤ। ਬਸ ਜਿਹੜਾ ਤੂੜੀ ਦਾ ਕੰਮ ਕਾਰ ਆ ਉਹ ਬਹੁਤ ਘੱਟ ਹੀ ਰਹਿ ਗਿਆ ਹੁਣ। ਤਕਰੀਬਨ ਮੈਨੂੰ ਲੱਗਦਾ ਵੀ ਕੱਲ੍ਹ ਦੀ ਦਿਹਾੜੀ ਹੋਰ ਬਸ ਜਿਵੇਂ ਕਹਿੰਦੇ ਨੇ ਵੀ ਥੋੜ੍ਹੇ ਥੋੜ੍ਹੇ, ਕਿਸੇ ਦੀਆਂ ਦੋ ਟਰਾਲੀਆਂ, ਕਿਸੇ ਦੀਆਂ ਤਿੰਨ ਟਰਾਲੀਆਂ, ਇੱਦਾਂ ਦੇ ਰਹਿ ਗਏ ਕੰਮ ਕਾਰ। ਕਿੱਦਾਂ ਲੱਗਦਾ ਚੱਲਦਾ ਨਿਊ ਹਾਲੈਂਡ ਤੇ ਚਾਨੀ ਰੀਪਰ, ਦੱਸਿਓ ਕਮੈਂਟ ਕਰਕੇ ਵੀ ਕਿੱਦਾਂ ਦਾ ਲੱਗ ਰਿਹਾ ਇਹ। ਦੋਸਤੋ, ਇੱਕ ਗੱਲ ਦੱਸਿਓ ਵੀ ਤੁਹਾਡੇ ਰੀਪਰ ਨੇ ਕਿੰਨੀ ਕਿੰਨੀ ਮੰਨ ਲਓ ਵੀ ਰੋਜ਼ ਐਵਰੇਜ ਦੇ ਮੁਤਾਬਕ ਵੀ ਕਿੰਨੀ ਕਿੰਨੀ ਕੁ ਟਰਾਲੀ ਬਣਾਈ ਹੈ ਰੋਜ਼, ਸੱਚਾਈ ਨਾਲ ਦੱਸਿਓ। ਬਾਕੀ ਵੱਧ ਘੱਟ ਕਹਿਣ ਦਾ ਤਾਂ ਕੋਈ ਫਾਇਦਾ ਹੀ ਨਹੀਂ, ਜਿੰਨੀ ਕੁ ਬਣਦੀ ਆ ਉਹਦੇ ਮੁਤਾਬਕ ਦਾ ਹੀ ਦੱਸਿਓ। ਹੱਥੋਂ ਇੱਕ ਦਿਨ ਸਤਾਈ ਬਣੀਆਂ ਨੇ, ਛੱਬੀ ਬਣੀਆਂ ਨੇ, ਬਾਕੀ ਚੌਵੀ ਪੱਚੀ, ਚੌਵੀ ਪੱਚੀ ਇਹਦੇ ਕਰੀਬ ਬਣਦੀਆਂ ਰਹੀਆਂ ਨੇ। ਆਪਣਾ ਪੰਦਰਾਂ ਤਰੀਕ ਦਾ ਚੱਲਿਆ ਹੋਇਆ, ਅੱਜ ਸੱਤ ਤਰੀਕ ਹੋ ਗਈ। ਮੰਨ ਲਓ ਵੀ ਹੁਣ ਦੇਖ ਲਓ ਜੋੜ ਲਾ ਕੇ ਵੀ ਚੌਵੀ ਪੱਚੀ ਕੁ, ਸ਼ੁਰੂ ਸ਼ੁਰੂ 'ਚ ਪਹਿਲਾਂ ਪੰਦਰਾਂ ਸੋਲਾਂ, ਪੰਦਰਾਂ ਸੋਲਾਂ ਉੱਤੇ ਖੜ੍ਹਦੀਆਂ ਰਹੀਆਂ ਨੇ, ਬਾਕੀ ਚੌਵੀ ਪੱਚੀ ਦੇ ਕਰੀਬ ਬਣਦੀਆਂ ਰਹੀਆਂ ਨੇ। ਰਾਈ ਤਾਂ ਤੁਸੀਂ ਦੇਖੋ ਸਾਡੇ ਸਾਹਮਣੇ ਹੀ ਆ। ਆਪਾਂ ਨੇ ਕਿਸੇ ਨਾਲ ਕੰਪੀਟੀਸ਼ਨ ਤਾਂ ਕਰਕੇ ਦੇਖਿਆ ਨਹੀਂ ਵੀ ਵੀ ਕਿਹੜਾ ਜ਼ਿਆਦਾ ਉਹ ਕਰਦਾ, ਪਰ ਜਿਹੜੀਆਂ ਆਪਣੀ ਸੱਚਾਈ ਨਾਲ ਬਣ ਰਹੀਆਂ ਸੀ ਉਹ ਦੱਸ ਰਹੇ ਆ, ਉਹ ਇੱਦਾਂ ਦੇ।
ਝੂਠ ਬੋਲ ਕੇ ਕੋਈ ਫਾਇਦਾ ਨਹੀਂ, ਉੱਧਰ ਉੱਧਰ ਹੀ ਕਿਹੜਾ ਕਿਸੇ ਨੇ ਕਿਸੇ ਆਪਾਂ ਨੂੰ ਕੁਛ ਦੇ ਦੇਣਾ। ਕਈ ਲੋਕ ਝੂਠ ਬੋਲ ਕੇ ਕਹੀ ਜਾਂਦੇ ਸਾਡੇ ਚਾਲੀ ਟਰਾਲੀਆਂ ਬਣ ਗਈਆਂ, ਫਲਾਣੀਆਂ ਬਣ ਗਈਆਂ। ਇੱਦਾਂ ਚਾਲੀ ਟਰਾਲੀਆਂ ਬਣਨੀਆਂ ਔਖੀਆਂ ਨੇ। ਦੇਖੋ, ਜਿਹੜੀ ਚਾਲ 'ਚ ਹੁਣ ਟਰੈਕਟਰ ਚੱਲਦਾ ਇਹ ਇਹ ਚਾਲ 'ਚ ਚੱਲੇ ਤਾਂ ਮੰਨ ਲਓ ਵੀ ਸਾਰੀ ਦਿਹਾੜੀ 'ਚ ਰਾਤ ਦੇ ਬਾਰਾਂ ਇੱਕ ਵਜੇ ਤੱਕ ਬੱਤੀ ਤੇਤੀ ਟਰਾਲੀਆਂ ਬਣਾਊਗਾ ਇਹ। ਵੱਧ ਤੋਂ ਵੱਧ ਪੈਂਤੀ ਬਣਾ ਦੂ। ਜਾਣੀ ਇਹ ਨਹੀਂ ਲੱਗਦਾ ਵੀ ਜਿਹੜਾ ਚਾਲੀ ਕਹਿੰਦੇ ਨੇ ਉਹ ਤਾਂ ਮੈਨੂੰ ਇੱਕ ਤਰ੍ਹਾਂ ਦਾ ਝੂਠ ਹੀ ਲੱਗ ਰਿਹਾ ਵੀ ਚਾਲੀ ਟਰਾਲੀਆਂ ਬਣਾਤੀਆਂ। ਕਈ ਆਪਣੇ ਆਪ ਨੂੰ ਬਹੁਤ ਮਸ਼ਹੂਰ ਹੋਣ ਦੇ ਮਾਰੇ ਇਹ ਕੁਛ ਕਰੀ ਜਾਂਦੇ ਹੁੰਦੇ ਨੇ ਵੀ ਅਸੀਂ ਚਾਲੀ ਟਰਾਲੀਆਂ ਬਣਾਤੀਆਂ, ਫਲਾਣਾ ਬਣਾਤੀਆਂ। ਉਹ ਆਪਾਂ ਵੀ ਹੁਣ ਕਈ ਸਾਲ ਦੇ ਰੀਪਰ ਚਲਾਉਂਦੇ ਹਾਂ, ਪਰ ਇੰਨੀਆਂ ਟਰਾਲੀਆਂ ਵਾਲਾ ਤਾਂ ਹੁਣ ਦੋ ਸਾਲ ਤਾਂ ਆਪਣੇ ਕੋਲ ਚਾਨੀ ਰੀਪਰ ਵੀ ਹੋ ਗਿਆ, ਪਰ ਇੰਨੀਆਂ ਟਰਾਲੀਆਂ ਦਾ ਮੈਨੂੰ ਲੱਗਦੀਆਂ ਨਹੀਂ ਵੀ ਕਦੇ ਜਿਹੜਾ ਕਹਿੰਦਾ ਵੀ ਚਾਲੀ ਟਰਾਲੀਆਂ ਬਣਾਤੀਆਂ। ਇਹ ਤਾਂ ਭਾਈ ਟਰਾਲੀਆਂ ਹੀ ਫਿਰ ਦਸ ਦਸ ਫੁੱਟੀਆਂ ਹੋਣਗੀਆਂ। ਇਹ ਤਾਂ ਤੇਰ੍ਹਾਂ ਸੱਤ ਟਰਾਲੀਆਂ ਨੇ ਆਪਣੇ ਕੋਲ, ਇੱਕ ਤਿੰਨ ਟਰਾ ਦੋ ਟਰਾਲੀਆਂ ਤੇਰ੍ਹਾਂ ਸੱਤ ਨੇ, ਇੱਕ ਬਾਰਾਂ ਛੇ ਹੈ। ਤਿੰਨ ਟਰਾਲੀਆਂ ਨੇ, ਤਿੰਨੇ ਟਰਾਲੀਆਂ ਮਤਲਬ ਵੀ ਪੂਰੇ ਉਹਦੇ ਨਾਲ ਚਲਾਈਆਂ ਨੇ, ਭਾਰੀਆਂ ਨੇ। ਉਹ ਹੁਣ ਇਹਦਾ ਥੱਲੇ ਵਾਲਾ ਜਿਹੜਾ ਰੋੜਾ ਟਰੇ ਆ ਉਹ ਖੁੱਲ੍ਹ ਗਈ। ਉਹ ਫਿਰ ਜਦੋਂ ਵੀ ਕਿਤੇ ਮਿੱਟੀ ਵੀ ਆ ਜਾਂਦੀ ਆ ਉਹਦੇ ਨਾਲ ਵੀ ਖੁੱਲ੍ਹ ਜਾਂਦੀ ਹੈ, ਜੇ ਸਖਤ ਮਿੱਟੀ ਹੈ ਜਾਂ ਲਾਂਗਾ ਜ਼ਿਆਦਾ ਚੜ੍ਹ ਜਾਂਦਾ ਉਹਦੇ ਨਾਲ ਵੀ ਖੁੱਲ੍ਹ ਜਾਂਦੀ ਹੈ, ਜਾਂ ਫਿਰ ਕੋਈ ਰੋੜਾ ਆ ਗਿਆ ਉਹਦੇ ਨਾਲ ਖੁੱਲ੍ਹ ਜਾਂਦੀ ਹੈ। ਉਹ ਟਰੇ ਹੁਣ ਲਾਉਣ ਤੋਂ ਬਾਅਦ ਫੇਰ ਚੱਲ ਪਿਆ। ਇਹ ਆਪਣੇ ਖੇਤਾਂ 'ਚ ਚੱਲ ਰਹੀ ਹੈ ਅੱਜ।
ਕਈ ਥਾਂ 'ਤੇ ਤੂੜੀ ਵਾਲਾ ਰੀਪਰ ਕਹਿ ਦਿੰਦੇ ਨੇ, ਕਈ ਥਾਂ 'ਤੇ ਸਟਾਰ ਰੀਪਰ ਕਹਿ ਦਿੰਦੇ ਨੇ, ਕਈ ਥਾਂ 'ਤੇ ਤੂੜੀ ਵਾਲੀ ਮਸ਼ੀਨ ਕਹਿੰਦੇ ਨੇ ਭਾਈ। ਇਹ ਬੋਲੀ ਵੱਖਰੋ ਵੱਖਰੀ ਹੈ, ਕਈ ਜ ਮੰਨ ਲਓ ਵੀ ਹੈ ਇੱਕੋ ਚੀਜ਼ ਹੈ ਇਹ, ਬੋਲੀ 'ਚ ਫਰਕ ਫਰਕ ਹੈ। ਇੱਧਰ ਹੁਣ ਲਾਂਗਾ ਵੀ ਥੋੜ੍ਹਾ ਜਿਹਾ ਰਹਿ ਗਿਆ, ਮੰਨ ਲਓ ਵੀ ਦੋ ਤਿੰਨ ਗੇੜੇ ਰਹਿ ਗਏ ਤੇ ਦੂਜੇ ਪਾਸੇ ਲਾਉਣਾ ਪੈਣਾ। ਟਰਾਲੀ ਤਕਰੀਬਨ ਅੱਧੀ ਹੋ ਚੁੱਕੀ ਹੈ। ਜਿਹੜਾ ਆਪਣਾ ਰੀਪਰ ਹੈ, ਇਹਦੇ ਮੰਨ ਲਓ ਵੀ ਸੋਲਾਂ ਦਸ ਦੀ ਪੁਲੀ ਪਾਈ ਹੋਈ ਹੈ। ਛੱਤੀ ਤੀਹ ਆਪਣਾ ਨਿਊ ਹਾਲੈਂਡ ਟਰੈਕਟਰ ਹੈ। ਚਾਨੀ ਦਾ ਜਿਹੜਾ ਰੀਪਰ ਆ ਉਹ ਸਾਢੇ ਅੱਠ ਫੁੱਟ ਕਟਰ ਆ ਇਹਦਾ, ਅਤੇ ਚੌਂਹਠ ਇੰਚੀ ਜਿਹੜਾ ਇਹ ਥ੍ਰੈਸ਼ਰ ਆ ਇਹਦਾ, ਉਹ ਰੀਪਰ ਆਪਣੇ ਕੋਲ। ਸਾਰੇ ਦੋਸਤ ਦੱਸਿਓ ਵੀ ਕਿੱਦਾਂ ਦਾ ਚੱਲ ਰਿਹਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਜਿਹੜੇ ਨਵੇਂ ਦੋਸਤ ਜੁੜੇ ਨੇ ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਦੋਸਤੋ। ਐਨਰਜੀ ਸਾਨੂੰ ਜ਼ਰੂਰ ਦਿਆ ਕਰੋ, ਇਹਦੇ ਨਾਲ ਸਾਨੂੰ ਐਨਰਜੀ ਮਿਲਦੀ ਹੈ। ਇਹ ਜ਼ਰੂਰ ਦੋਏ ਚੀਜ਼ਾਂ ਕਰਿਆ ਕਰੋ। ਤੁਸੀਂ ਸਾਡਾ ਬਹੁਤ ਸਾਥ ਦਿੰਦੇ ਹੋ ਇਹ ਚੀਜ਼ਾਂ ਕਰਕੇ, ਮੰਨ ਲਓ ਵੀ ਲਾਈਕ ਕਰਦੇ ਹੋ ਜਦੋਂ ਬਹੁਤ ਸਾਥ ਮਿਲਦਾ ਸਾਨੂੰ। ਕਮੈਂਟ ਕਰੇਂਗੇ ਤਾਂ ਸਾਨੂੰ ਜਾਣਕਾਰੀ ਹੋਊਗੀ ਵੀ ਕਿਹੜੀ ਚੀਜ਼ ਦੀ ਵਾਧ ਘਾਟ ਆ, ਉਹ ਅਸੀਂ ਆਪਣੀ ਅੱਗੇ ਤੋਂ ਪੂਰੀ ਕਰਾਂਗੇ। ਜ਼ਰੂਰ ਦੱਸਿਆ ਕਰੋ।
ਬਾਕੀ ਦੂਜੇ ਰੀਪਰ ਵੀ ਤੁਸੀਂ ਚੱਲਦੇ ਦੇਖੇ ਨੇ, ਵੀ ਦੱਸਿਓ ਵੀ ਇਹ ਉਹਨਾਂ ਨਾਲੋਂ ਕੋਈ ਫਰਕ ਹੈਗਾ ਇਹ ਰੀਪਰ 'ਚ। ਤੁਹਾਨੂੰ ਹੋਰ ਪਾਸਿਓਂ ਵੀ ਕੋਈ ਜਾਣਕਾਰੀ ਹੋਊਗੀ, ਵੀ ਦੇਖਿਆ ਹੋਊਗਾ ਵੀ ਇਹ, ਤੁਸੀਂ ਜ਼ਰੂਰ ਦੱਸਿਓ ਵੀ ਇਹ ਜਿਹੜਾ ਚਾਨੀ ਰੀਪਰ ਅਤੇ ਨਿਊ ਹਾਲੈਂਡ ਦਾ ਕੋਈ ਮੰਨ ਲਓ ਵੀ ਇਹਨਾਂ 'ਚ ਕੋਈ ਫਰਕ ਹੈਗਾ ਵੀ ਇਹ ਚੱਲਣ ਚਲਾਉਣ 'ਚ ਵੀ ਕੋਈ, ਜ਼ਰੂਰ ਦੱਸਿਓ। ਦੋ ਕੁ ਦਿਨ ਪਹਿਲਾਂ ਮੀਂਹ ਪੈ ਗਿਆ ਸੀ, ਉਹਦੇ ਕਰਕੇ ਹਜੇ ਜਿਹੜੀ ਮੰਨ ਲਓ ਵੀ ਥੱਲੇ ਸਲਾਬ ਦਾ ਮਹਿਸੂਸ ਹੁੰਦਾ ਵੀ ਸਲਾਬ ਜਿਹੜੀ ਮੰਨ ਲਓ ਵੀ ਜਿਹੜੀ ਪੱਤੀ ਜਿਹੀ ਆ ਥੱਲੇ, ਪੱਤੇ ਜਿਹੇ ਹੁੰਦੇ ਨੇ ਕਣਕ ਦੇ, ਉਹ ਪੱਤਿਆਂ 'ਤੇ ਹਜੇ ਵੀ ਮਹਿਸੂਸ ਹੁੰਦਾ ਵੀ ਉਹ ਕਈ ਵਾਰ ਫਸ ਜਾਂਦੇ ਨੇ ਵਿੱਚ, ਬਲੇਟ ਕੱਟਣ ਤੋਂ ਹਟ ਜਾਂਦੇ ਨੇ, ਉਹ ਗੂਲਾ ਜਿਹਾ ਬਣ ਕੇ ਫਸ ਜਾਂਦੇ ਨੇ। ਉਹ ਹਜੇ ਵੀ ਉਹਦਾ ਮਹਿਸੂਸ ਹੁੰਦਾ ਵੀ ਮੀਂਹ ਦਾ ਕਾਰਨ ਕਰਕੇ ਇਹ ਹੋਇਆ। ਬਸ ਲਾਸਟ ਗੇੜਾ ਰਹਿ ਗਿਆ ਆ ਹੁਣ, ਇਹ ਗੇੜੇ ਤੋਂ ਬਾਅਦ ਫਿਰ ਦੂਜੇ ਪਾਸੇ ਚਲਾਉਣਾ। ਦੱਸਿਓ ਕਿੱਦਾਂ ਦੀ ਵੀਡੀਓ ਲੱਗੀ, ਵੀਡੀਓ ਲੱਗੀ ਸਾਡੀ, ਕਮੈਂਟਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੀ ਵੀਡੀਓ ਦੇਖਦੇ ਹੋ, ਸਾਡੇ ਚੈਨਲ ਨਾਲ ਜੁੜੇ ਹੋਏ ਹੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਦਿਖਾਉਂਦੇ ਹਾਂ ਫਿਰ ਕੁਝ ਹੋਰ। ਧੰਨਵਾਦ ਜੀ।